ਗਉੜੀ ਕੀ ਵਾਰ ਮਹੱਲਾ ਪੰਜਵਾਂ। ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਣ। ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਵਾਣ। ਜਨਮ ਮਰਨ ਦੁਖ ਕਟਿਆ ਹਰ ਭੇਟਿਆ ਪੁਰਖ ਸੋ ਜਾਣ। ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਮਹੱਲਾ ਪੰਜਵਾਂ। ਭਲਕੇ ਉਠ ਪਰਾਹੁਣਾ ਮੇਰੇ ਘਰ ਆਵਉ। ਪਾਉ ਪਖਾਲਾ ਤਿਸ ਕੇ ਮਨ ਤਨ ਨਿਤ ਭਾਵਉ। ਨਾਮ ਸੁਣੈ ਨਾਮ ਸੰਗ੍ਰਹਿ ਨਾਮੇ ਲਿਵ ਲਾਵਉ। ਗ੍ਰਿਹੁ ਧਨ ਸਭ ਪਵਿੱਤਰ ਹੋਏ ਹਰ ਕੇ ਗੁਣ ਗਾਵਉ। ਹਰ ਨਾਮ ਬਾਪਾਰੀ ਨਾਨਕਾ ਬਡਭਾਗੀ ਪਾਵਉ। ਪਉੜੀ। ਜੋ ਤੁਧ ਭਾਵੈ ਸੋ ਭਲਾ ਸਚ ਤੇਰਾ ਭਾਣਾ। ਤੂੰ ਸਭ ਮਹਿ ਏਕ ਵਰਤਦਾ ਸਭ ਮਾਹਿ ਸਮਾਣਾ। ਥਾਨ ਥਨੰਤਰ ਰਵ ਰਹਿਆ ਜੀ ਅੰਦਰ ਜਾਣਾ। ਸਾਧ ਸੰਗ ਮਿਲ ਪਾਈਐ ਮਨ ਸੱਚੇ ਭਾਣਾ। ਨਾਨਕ ਪ੍ਰਭ ਸਰਣਾਗਤੀ ਸਦ ਸਦ ਕੁਰਬਾਣਾ। ਸ਼ਲੋਕ ਮਹੱਲਾ ਪੰਜਵਾਂ। ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਨਾਨਕ ਸਤਿਗੁਰ ਸੇਵ ਚੜ ਬੋਹਿਥ ਭਉ ਜਲ ਪਾਰ ਪਾਉ। ਮਹੱਲਾ ਪੰਜਵਾਂ। ਬਾਊ ਸੰਦੇ ਕੱਪੜੇ ਪਹਿਰੇ ਗਰਭ ਗਵਾਰ। ਨਾਨਕ ਨਾਲ ਨਾ ਚੱਲਣੀ ਜਲ ਬਲ ਹੋਏ ਛਾਰ। ਪਉੜੀ। ਸੇਈ ਉਬਰੇ ਜੱਗੈ ਵਿੱਚ ਜੋ ਸੱਚੈ ਰਖੇ। ਮੋਹਿ ਡਿਠੈ ਤਿਨ ਕੈ ਜੀਵੀਐ ਹਰ ਅੰਮ੍ਰਿਤ ਚਖੇ। ਕਾਮ ਕ੍ਰੋਧ ਲੋਭ ਮੋਹ ਸੰਗ ਸਾਧਾ ਭਖੇ। ਕਰ ਕਿਰਪਾ ਪ੍ਰਭ ਆਪਣੀ ਹਰ ਆਪ ਪਰਖੇ। ਨਾਨਕ ਚਲਤ ਨਾ ਜਾਪਨੀ ਕੋ ਸਕੈ ਨਾ ਲਖੇ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਜਿਤ ਦਿਨ ਬਿਸਰੈ ਪਾਰਬ੍ਰਹਮ ਫਿਟ ਭਲੇਰੀ ਰੁੱਤ। ਮਹੱਲਾ ਪੰਜਵਾਂ। ਨਾਨਕ ਮਿੱਤਰਾਈ ਤਿਸ ਸਿਉ ਸਭ ਕਿਛ ਜਿਸ ਕੈ ਹਾਥ। ਕੁਮਿੱਤਰਾਂ ਸੇਈ ਕਾਂਢੀਐ ਇਕ ਵਿਖ ਨਾ ਚੱਲਹਿ ਸਾਥ।
ਪਉੜੀ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵਹੁ ਭਾਈ। ਜਿਸ ਸਿਮਰਤ ਸੁਖ ਪਾਈਐ, ਸਭ ਤਿਖਾ ਬੁਝਾਈ। ਕਰ ਸੇਵਾ ਪਾਰਬ੍ਰਹਮ ਗੁਰ, ਭੁਖ ਰਹੈ ਨ ਕਾਈ। ਸਗਲ ਮਨੋਰਥ ਪੁੰਨਿਆ, ਅਮਰਾ ਪਦ ਪਾਈ। ਤੁਧ ਜੇਵਡ ਤੂੰ ਹੈ ਪਾਰਬ੍ਰਹਮ, ਨਾਨਕ ਸਰਣਾਈ। ਸਲੋਕ ਮਹੱਲਾ ਪੰਜਵਾਂ। ਡਿਠੜੋ ਹਬ ਠਾਏ, ਊਣ ਨ ਕਾਈ ਜਾਏ। ਨਾਨਕ ਲੱਧਾ ਤਿਨ ਸੁਆਉ, ਜਿਨਾ ਸਤਿਗੁਰ ਭੇਟਿਆ। ਮਹੱਲਾ ਪੰਜਵਾਂ। ਦਾਮਨੀ ਚਮਤਕਾਰ, ਤਿਉ ਵਰਤਾਰਾ ਜਗ ਖੇ। ਵਥ ਸੁਹਾਵੀ ਸਾਏ, ਨਾਨਕ ਨਾਉ ਜਪੰਦੋ ਤਿਸ ਧਣੀ। ਪਉੜੀ। ਸਿਮਰਤ ਸਾਸਤਰ ਸੋਧ ਸਭ, ਕਿਨੈ ਕੀਮ ਨਾ ਜਾਣੀ। ਜੋ ਜਨ ਭੇਟੈ ਸਾਧ ਸੰਗ, ਸੋ ਹਰ ਰੰਗ ਮਾਣੀ। ਸਚ ਨਾਮ ਕਰਤਾ ਪੁਰਖ, ਇਹ ਰਤਨਾ ਖਾਣੀ। ਮਸਤਕ ਹੋਵੈ ਲਿਖਿਆ, ਹਰ ਸਿਮਰ ਪ੍ਰਾਣੀ। ਤੋਸਾ ਦਿਚੈ ਸਚ ਨਾਮ, ਨਾਨਕ ਮਿਹਮਾਣੀ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ, ਕਿਸੇ ਨਾ ਲਥੋ ਦੁਖ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ, ਜਿਨੀ ਸੱਚ ਨ ਲੱਦਿਆ। ਨਾਨਕ ਸੇ ਸਾਵਾਸ, ਜਿਨੀ ਗੁਰ ਮਿਲ ਇਕ ਪਛਾਣਿਆ। ਪਉੜੀ। ਜਿਥੇ ਬੈਸਨ ਸਾਧ ਜਨ, ਸੋ ਥਾਨ ਸੁਹੰਦਾ। ਹੋਏ ਸੇਵਨ ਸਮਰਿਥ ਆਪਣਾ, ਬਿਨਸੈ ਸਭ ਮੰਦਾ। ਪਤਿਤ ਉਧਾਰਨ ਪਾਰਬ੍ਰਹਮ, ਸੰਤ ਬੇਦ ਕਹੰਦਾ। ਭਗਤ ਵਛਲ ਤੇਰਾ ਬਿਰਦ ਹੈ, ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ, ਮਨ ਤਨ ਭਾਵੰਦਾ। ਸਲੋਕ ਮਹੱਲਾ ਪੰਜਵਾਂ। ਚਿੜੀ ਚੁਹਕੀ ਪਹੁ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ, ਜਹ ਤੂੰ ਆਵਹਿ ਚਿਤ। ਦੁਨੀਆ ਕੀਆਂ ਵਡਿਆਈਆਂ, ਨਾਨਕ ਸਭ ਕੁਮਿਤ। ਪਉੜੀ। ਹਰ ਧਨ ਸੱਚੀ ਰਾਸ ਹੈ, ਕਿਨੇ ਬਿਰਲੇ ਜਾਤਾ। ਤਿਸੇ ਪਰਾਪਤ ਭਾਇ ਰਹੋ, ਜਿਸ ਦੇਹ ਬਿਧਾਤਾ। ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ। ਸਾਧ ਸੰਗ ਗੁਣ ਗਾਇਆ, ਸਭ ਦੁੱਖ ਹੈ ਖਾਤਾ। ਨਾਨਕ ਸੋਈ ਜੀਵਿਆ, ਜਿਨ ਇਕ ਪਛਾਤਾ।
ਸ਼ਲੋਕ ਮਹੱਲਾ ਪੰਜਵਾਂ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਮਹੱਲਾ ਪੰਜਵਾਂ। ਵਿਸਾਰਿੰਦੇ ਮਰ ਗਏ ਮਰ ਭੇ ਨਾ ਸਕਹਿ ਮੂਲ, ਬੇਮੁਖ ਹੋਏ RAM ਤੇ ਜਿਉ ਤਸਕਰ ਉਪਰ ਸੂਲ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ, ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਭਣਿਆ। ਊਚ ਨੀਚ ਸਭ ਇਕ ਸਮਾਨ ਕੀਟ ਹਸਤੀ ਬਣਿਆ, ਮੀਤ ਸਖਾ ਸੁਖ ਬੰਧਪੋ ਸਭ ਤਿਸ ਦੇ ਜਣਿਆ। ਤੁਸ ਨਾਨਕ ਦੇਵੈ ਜਿਸ ਨਾਮ ਤਿਨ ਹਰ ਰੰਗ ਮਣਿਆ। ਸ਼ਲੋਕ ਮਹੱਲਾ ਪੰਜਵਾਂ। ਜਿਨਾ ਸਾਸ ਗਿਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹੱਲਾ ਪੰਜਵਾਂ। ਅਠੇ ਪਹਿਰ ਭੌਂਦਾ ਫਿਰੈ ਖਾਵਣ ਸੰਦੜੈ ਸੂਲ, ਦੋਜਕ ਪੌਂਦਾ ਕਿਉ ਰਹੈ ਜਾਂ ਚਿਤ ਨਾ ਹੋਏ ਰਸੂਲ। ਪੌੜੀ। ਤਿਸੇ ਸਿਰੇ ਬਹੁ ਪ੍ਰਾਣੀ ਹੋ ਜਿਸ ਦੈ ਨਾਉ ਪੱਲੈ, ਐਥੈ ਰਹੋ ਸੋਹਿਲਿਆ ਅੱਗੈ ਨਾਲ ਚੱਲੈ। ਘਰ ਬੰਧੋ ਸਚ ਧਰਮ ਕਾ ਗੱਡ ਥੰਮ ਅਹੱਲੈ, ਓਟ ਲਿਆਹੋ ਨਾਰਾਇਣੈ ਦੀਨ ਦੁਨੀਆ ਝੱਲੈ। ਨਾਨਕ ਪਕੜੇ ਚਰਨ ਹਰ ਤਿਸ ਦਰਗਹਿ ਮੱਲੈ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਏਕ। ਪੌੜੀ। ਉਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਣੇ, ਜਮ ਕੈ ਪੰਥ ਨ ਪਾਈਐ ਫਿਰ ਨਾਹੀ ਮਰਣੇ। ਜਿਸਨੋ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ, ਬਾਣੀ ਉਚਰਹਿ ਸਾਧ ਜਨ ਅੰਮਿਉ ਚੱਲਹਿ ਝਰਣੇ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰ ਪੂਰੈ ਸੇਵਿਐ ਦੂਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧਿਐ ਕਾਰਜ ਆਵੈ ਰਾਸ। ਮਹੱਲਾ ਪੰਜਵਾਂ। ਜਿਸ ਸਿਮਰਤ ਸੰਕਟ ਛੁਟਹਿ ਅਨੰਦ ਮੰਗਲ ਵਿਸਰਾਮ, ਨਾਨਕ ਜਪੀਐ ਸਦਾ ਹਰ ਨਿਮਖ ਨਾ ਬਿਸਰਹੁ ਨਾਮ। ਪੌੜੀ। ਤਿਨ ਕੀ ਸੋਭਾ ਕਿਆ ਗਣੀ, ਜਿਨੀ ਹਰ ਹਰ ਲੱਧਾ। ਸਾਧਾਂ ਸਰਣੀ ਜੋ ਪਵੈ, ਸੋ ਛੁਟੈ ਬੱਧਾ। ਗੁਣ ਗਾਵੈ ਅਬਿਨਾਸੀਐ, ਜੋਨ ਗਰਭ ਨ ਦੱਧਾ। ਗੁਰ ਭੇਟਿਆ ਪਾਰ ਬ੍ਰਹਮ ਹਰ, ਪੜ ਬੁੱਝ ਸਮੱਧਾ। ਨਾਨਕ ਪਾਇਆ ਸੋ ਧਣੀ, ਹਰ ਅਗਮ ਅਗੱਧਾ। ਸ਼ਲੋਕ ਮਹੱਲਾ ਪੰਜਵਾਂ। ਕਾਮ ਨ ਕਰਹੀ ਆਪਣਾ, ਫਿਰੇ ਅਵੱਤਾ ਲੋਏ। ਨਾਨਕ ਨਾਇ ਵਿਸਾਰਿਐ, ਸੁਖ ਕਨੇਹਾ ਹੋਏ। ਮਹੱਲਾ ਪੰਜਵਾਂ। ਬਿਖੈ ਕੌੜਤਣ ਸਗਲ ਮਾਹਿ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਪੌੜੀ। ਇਹ ਨਿਸਾਣੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨਾ ਆਵਈ, ਫਿਰ ਬਹੁੜ ਨਾ ਮਰੀਐ। ਭਵ ਸਾਗਰ ਸੰਸਾਰ ਵਿਖ, ਸੋ ਪਾਰ ਉਤਰੀਐ। ਹਰ ਗੁਣ ਗੁੰਫੋ ਮਨ ਮਾਲ ਹਰ, ਸਭ ਮਲ ਪਰਹਰੀਐ। ਨਾਨਕ ਪ੍ਰੀਤਮ ਮਿਲ ਰਹੈ, ਪਾਰ ਬ੍ਰਹਮ ਨਰ ਹਰੀਐ। ਸ਼ਲੋਕ ਮਹੱਲਾ ਪੰਜਵਾਂ। ਨਾਨਕ ਆਏ ਸੇ ਪਰਵਾਣ ਹੈ, ਜਿਨ ਹਰ ਬੁੱਠਾ ਚਿੱਤ। ਗਾਲੀਆਂ ਲਪਲਾਲੀਆਂ, ਕਮ ਨ ਆਵੈ ਮਿੱਤ। ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਦਿਸ਼ਟੀ ਆਇਆ, ਪੂਰਨ ਅਗਮ ਬਿਸਮਾਦ। ਨਾਨਕ RAM ਨਾਮ ਧਨ ਕੀਤਾ, ਪੂਰੈ ਗੁਰ ਪ੍ਰਸਾਦ। ਪੌੜੀ। ਤੋਹ ਨ ਚੱਲੀ ਖਸਮ ਨਾਲ, ਲਬ ਮੋਹਿ ਬਿਗੁਤੇ। ਕਰਤਬ ਕਰਨ ਭੁਲੇਰਿਆ, ਮਦ ਮਾਇਆ ਸੁੱਤੇ। ਫਿਰ ਫਿਰ ਜੂਨ ਭਵਾਈਅਨ, ਜਮ ਮਾਰਗ ਮੁੱਤੇ। ਕੀਤਾ ਪਾਇਨ ਆਪਣਾ, ਦੁਖ ਸੇਤੀ ਜੁੱਤੇ। ਨਾਨਕ ਨਾਇ ਵਿਸਾਰਿਐ, ਸਭ ਮੰਦੀ ਰੁੱਤੇ। ਸ਼ਲੋਕ ਮਹੱਲਾ ਪੰਜਵਾਂ। ਉਠੰਦਿਆਂ ਬਹੰਦਿਆਂ ਸਬੰਦਿਆਂ ਸੁਖ ਸੋਏ। ਨਾਨਕ ਨਾਮ ਸਲਾਹਿਐ, ਮਨ ਤਨ ਸੀਤਲ ਹੋਏ। ਮਹੱਲਾ ਪੰਜਵਾਂ। ਲਾਲਚ ਅਟਿਆ ਨਿਤ ਫਿਰੈ, ਸੁਆਰਥ ਕਰੇ ਨਾ ਕੋਏ। ਜਿਸ ਗੁਰ ਭੇਟੈ ਨਾਨਕਾ, ਤਿਸ ਮਨ ਵਸਿਆ ਸੋਏ। ਪੌੜੀ। ਸਭੇ ਵਸਤੂ ਕੌੜੀਆਂ, ਸੱਚੇ ਨਾਉ ਮਿੱਠਾ। ਸਾਧ ਆਇਆ ਤਿਨ ਹਰਜਨਾ, ਚਖ ਸਾਧੀ ਡਿਠਾ। ਪਾਰ ਬ੍ਰਹਮ ਜਿਸ ਲਿਖਿਆ, ਮਨ ਤਿਸੈ ਬੁੱਠਾ। ਇਕ ਨਿਰੰਜਨ ਰਵ ਰਹਿਆ, ਭਾਉ ਦੁਆ ਕੁੱਠਾ। ਹਰ ਨਾਨਕ ਮੰਗੈ ਜੋੜ ਕਰ, ਪ੍ਰਭ ਦੇਵੈ ਤੁਠਾ।
ਸ਼ਲੋਕ ਮਹੱਲਾ ਪੰਜਵਾਂ। ਜਾਚੜੀ ਸਾ ਸਾਰ, ਜੋ ਜਾਚੰਦੀ ਹੇਕੜੋ, ਗਾਲੀ ਬਿਆ ਬਿਕਾਰ, ਨਾਨਕ ਧਣੀ ਬਿਹੂਣੀਆਂ। ਮਹੱਲਾ ਪੰਜਵਾਂ। ਨਿਹ ਜੇ ਬਿੱਧਾ ਮਨ, ਪਛਾਣੂ ਬਿਰਲੋ ਥੀਓ। ਜੋੜਨਹਾਰਾ ਸੰਤ, ਨਾਨਕ ਪਾਦਰ ਪਧਰੋ। ਪੌੜੀ। ਸੋਈ ਸੇਵਿਹੋ ਜੀਅੜੇ, ਦਾਤਾ ਬਖਸਿੰਦ, ਕਿਲਬਿਖ ਸਭ ਬਿਨਾਸ ਹੋਨ, ਸਿਮਰਤ ਗੋਬਿੰਦ। ਹਰ ਮਾਰਗ ਸਾਧੂ ਦਸਿਆ, ਜਪੀਏ ਗੁਰਮੰਤ। ਮਾਇਆ ਸੁਆਦ ਸਭ ਫਿੱਕਿਆ, ਹਰ ਮਨ ਭਾਵੰਦ। ਧਿਆਏ ਨਾਨਕ ਪਰਮੇਸ਼ਰੈ, ਜਿਨ ਦਿੱਤੀ ਜਿੰਦ। ਸ਼ਲੋਕ ਮਹੱਲਾ ਪੰਜਵਾਂ। ਬਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਤਿਸਹਿ ਪ੍ਰਾਪਤ ਨਾਨਕਾ, ਜਿਸਨੂੰ ਲਿਖਿਆ ਆਏ। ਮਹੱਲਾ ਪੰਜਵਾਂ। ਮੰਗਣਾ ਤਾਂ ਸੱਚ ਇੱਕ, ਜਿਸ ਤੁਸ ਦੇਵੈ ਆਪ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਪੌੜੀ। ਲਾਹਾ ਜਗ ਮਹਿ ਸੇ ਖੱਟੇ, ਜਿਨ ਹਰ ਧਨ ਰਾਸ। ਦੁਤੀਆ ਭਾਉ ਨਾ ਜਾਣਨੀ, ਸੱਚੇ ਦੀ ਆਸ। ਨਿਹਚਲ ਏਕ ਸਰੇਵਿਆ, ਹੋਰ ਸਭ ਬਿਨਾਸ। ਪਾਰਬ੍ਰਹਮ ਜਿਸ ਵਿਸਰੈ, ਤਿਸ ਬਿਰਥਾ ਸਾਸ। ਕੰਠ ਲਾਏ ਜਨ ਰਖਿਆ, ਨਾਨਕ ਬਲ ਜਾਸ। ਸ਼ਲੋਕ ਮਹੱਲਾ ਪੰਜਵਾਂ। ਪਾਰਬ੍ਰਹਮ ਫੁਰਮਾਇਆ, ਮਿਹੁ ਬੁੱਠਾ ਸਹਿਜ ਸੁਭਾਏ। ਅੰਨ ਧਨ ਬਹੁਤ ਉਪਜਿਆ, ਪ੍ਰਿਥਮੀ ਰੱਜੀ ਤ੍ਰਿਪਤ ਅਘਾਏ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੈ ਰਜਾਏ। ਪਰਮੇਸ਼ਰ ਜੀ ਵਾਲਿਆ, ਨਾਨਕ ਤਿਸੈ ਧਿਆਏ। ਮਹੱਲਾ ਪੰਜਵਾਂ। ਜੀਵਨ ਪਦ ਨਿਰਵਾਣ, ਏਕੋ ਸਿਮਰੀਐ, ਦੂਜੀ ਨਾਹੀ ਜਾਏ। ਕਿਨ ਬਿਧ ਧੀਰੀਐ। ਡਿਠਾ ਸਭ ਸੰਸਾਰ, ਸੁਖ ਨਾ ਨਾਮ ਬਿਨ। ਤਨ ਧਨ ਹੋਸੀ ਛਾਰ, ਜਾਣੈ ਕੋਇ ਜਨ। ਰੰਗ ਰੂਪ ਰਸ ਬਾਦ, ਕੇ ਕਰਹਿ ਪ੍ਰਾਣੀਆਂ। ਜਿਸ ਭੁਲਾਏ ਆਪ, ਤਿਸ ਕਲ ਨਹੀਂ ਜਾਣੀਆਂ। ਰੰਗ ਰਤੇ ਨਿਰਬਾਣ, ਸੱਚਾ ਗਾਵਹੀ। ਨਾਨਕ ਸਰਣ ਦੁਆਰ, ਜੇ ਤੁਧ ਭਾਵਹੀ। ਪੌੜੀ। ਜੰਮਣ ਮਰਨਾ ਤਿਨ ਕੋ, ਜੋ ਹਰ ਲੜ ਲਾਗੇ। ਜੀਵਤ ਸੇ ਪਰਵਾਣ ਹੋਏ, ਹਰ ਕੀਰਤਨ ਜਾਗੇ। ਸਾਧ ਸੰਗ ਜਿਨ ਪਾਇਆ, ਸੇਈ ਬੜ ਭਾਗੇ। ਨਾਇ ਵਿਸਰਿਐ ਤ੍ਰਿਗ ਜੀਵਣਾ, ਟੂਟੇ ਕਚ ਧਾਗੇ। ਨਾਨਕ ਧੂੜ ਪਨੀਤ ਸਾਧ, ਲੱਖ ਕੋਟ ਪਰਾਗੇ।
ਸ਼ਲੋਕ ਮਹੱਲਾ ਪੰਜਵਾਂ। ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵਠਾ। ਸਭੇ ਕਾਜ ਸੋਹਿਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾਂ, ਜਲ ਪਰਬਤ ਬਨਰਾਏ। ਜਿਥੇ ਡਿਠਾ ਮਿਰਤਕੋ, ਇੱਲ ਬੈਠੀ ਆਏ। ਪੌੜੀ। ਜਿਸ ਸਰਬ ਸੁਖਾਂ ਫਲ ਲੋੜੀਐ, ਸੋ ਸੱਚ ਕਮਾਵੋ। ਨੇੜੇ ਦੇਖੋ ਪਾਰ ਬ੍ਰਹਮ, ਇਕ ਨਾਮ ਧਿਆਵੋ। ਹੋਏ ਸਗਲ ਕੀ ਰੇਣੁਕਾ, ਹਰ ਸੰਗ ਸਮਾਵੋ। ਦੂਖ ਨਾ ਦੇਈ ਕਿਸੈ ਜੀ, ਪਤ ਸਿਉ ਘਰ ਜਾਵੋ। ਪਤਿਤ ਪੁਨੀਤ ਕਰਤਾ ਪੁਰਖ, ਨਾਨਕ ਸੁਣਾਵੋ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਏਕ ਜਿ ਸਾਜਨ ਮੈਂ ਕੀਆ, ਸਰਬ ਕਲਾ ਸਮਰੱਥ। ਜੀਉ ਹਮਾਰਾ ਖੰਨੀਐ, ਹਰ ਮਨ ਤਨ ਸੰਦੜੀ ਬਥ। ਮਹੱਲਾ ਪੰਜਵਾਂ। ਜੇ ਕਰ ਗਹਿ ਪਿਆਰੜੇ, ਤੁਧ ਨ ਛੋਡਾਂ ਮੂਲ। ਹਰ ਛੋਡਨ ਸੇ ਦੁਰਜਨਾ, ਪੜਹਿ ਦੋਜਕ ਕੈ ਸੂਲ। ਪੌੜੀ। ਸਭ ਨਿਧਾਨ ਘਰ ਜਿਸ ਦੈ, ਹਰ ਕਰੇ ਸੋ ਹੋਵੈ। ਜਪ ਜਪ ਜੀਵੈ ਸੰਤ ਜਨ, ਪਾਪਾਂ ਮਲ ਧੋਵੈ। ਚਰਨ ਕਮਲ ਹਿਰਦੈ ਵਸਹਿ, ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ, ਮਰ ਜਨਮ ਨਾ ਰੋਵੈ। ਪ੍ਰਭ ਦਰਸ ਪਿਆਸ ਨਾਨਕ ਘਣੀ, ਕਿਰਪਾ ਕਰ ਦੇਵੈ। ਸ਼ਲੋਕ ਦਖਣਾ ਮਹੱਲਾ ਪੰਜਵਾਂ। ਭੋਰੀ ਭਰਮ ਬੰਜਾਏ, ਫਿਰੀ ਮੁਹੱਬਤ ਹਿੱਕ ਤੂੰ। ਜਿਥੈ ਵੰਜੈ ਜਾਏ, ਤਿਥਾਊ ਮੌਜੂਦ ਸੋਏ। ਮਹੱਲਾ ਪੰਜਵਾਂ। ਚੜਕੈ ਘੋਰੜੈ ਕੁੰਦੇ ਪਕੜੈ, ਖੁੰਡੀ ਦੀ ਖੇਡਾਰੀ। ਹੰਸਾ ਸੇਤੀ ਚਿਤ ਉਲਾਸਹਿ, ਕੁੱਕੜ ਦੀ ਉਡਾਰੀ। ਪੌੜੀ। ਰਸਨਾ ਉਚਰੇ ਹਰ ਸਰਵਣੀ ਸੁਣੈ, ਸੋ ਉਧਰੈ ਮਿੱਤਾ। ਹਰ ਜਸ ਲਿਖੈ ਲਾਏ ਭਾਵਨੀ, ਸੇ ਹਸਤ ਪਵਿੱਤਾ। ਅਠਸਠ ਤੀਰਥ ਮੱਜਨਾ, ਸਭ ਪੁੰਨ ਤਿਨ ਕੀਤਾ। ਸੰਸਾਰ ਸਾਗਰ ਤੇ ਉਧਰੇ, ਬਿਖਿਆ ਗੜ ਜਿੱਤਾ। ਨਾਨਕ ਲੜ ਲਾਏ ਉਧਾਰਿਅਨ, ਦਈਓ ਸੇਵ ਅਮਿੱਤਾ। ਸ਼ਲੋਕ ਮਹੱਲਾ ਪੰਜਵਾਂ। ਧੰਦੜੇ ਕੁਲਾਹਾ ਚਿਤ ਨ ਆਵੈ ਹੇਕੜੋ, ਨਾਨਕ ਸੇਈ ਤਨ ਫਟਨ, ਜਿਨਾ ਸਾਈਂ ਬਿਸਰੈ। ਮਹੱਲਾ ਪੰਜਵਾਂ। ਪ੍ਰੇਤਹੁ ਕੀ ਤੋਨ ਦੇਵਤਾ, ਤਿਨ ਕਰਣੈ ਹਾਰੇ। ਸਭੇ ਸਿੱਖ ਉਬਾਰਿਅਨ, ਪ੍ਰਭ ਕਾਜ ਸਵਾਰੇ। ਨਿੰਦਕ ਪਕੜ ਪਛਾੜਿਅਨ, ਝੂਠੇ ਦਰਬਾਰੇ। ਨਾਨਕ ਕਾ ਪ੍ਰਭ ਵੱਡਾ ਹੈ, ਆਪ ਸਾਜ ਸਵਾਰੇ।
ਪੌੜੀ। ਪ੍ਰਭ ਬੇਅੰਤ ਕਿਛ ਅੰਤ ਨਾਹਿ, ਸਭ ਤਿਸੈ ਕਰਣਾ। ਅਗਮ ਅਗੋਚਰ ਸਾਹਿਬੋ, ਜੀਆਂ ਕਾ ਪਰਣਾ। ਹਸਤ ਦੇ ਪ੍ਰਤਪਾਲਦਾ, ਭਰਨ ਪੋਖਣ ਕਰਨਾ। ਮਿਹਰਵਾਨ ਬਖਸ਼ਿੰਦ ਆਪ, ਜਪ ਸੱਚੇ ਤਰਣਾ। ਜੋ ਤੁਧ ਭਾਵੈ ਸੋ ਭਲਾ, ਨਾਨਕ ਦਾਸ ਸਰਣਾ। ਸ਼ਲੋਕ ਮਹੱਲਾ ਪੰਜਵਾਂ। ਤਿਨਾ ਭੁਖ ਨਾ ਕਾ ਰਹੀ, ਜਿਸ ਦਾ ਪ੍ਰਭ ਹੈ ਸੋਏ। ਨਾਨਕ ਚਰਣੀ ਲੱਗਿਆ, ਉਧਰੈ ਸਭੋ ਕੋਇ। ਮਹੱਲਾ ਪੰਜਵਾਂ। ਜਾਚਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ। ਨਾਨਕ ਪਰਮੇਸ਼ਰ ਜਜਮਾਨ, ਤਿਸਹਿ ਭੁਖ ਨਾ ਮੂਲ। ਪੌੜੀ। ਮਨ ਰਤਾ ਗੋਬਿੰਦ ਸੰਗ, ਸਚ ਭੋਜਨ ਜੋੜੇ। ਪ੍ਰੀਤ ਲੱਗੀ ਹਰ ਨਾਮ ਸਿਉ, ਇਹ ਹਸਤੀ ਘੋੜੇ। ਰਾਜ ਮਿਲਖ ਖੁਸ਼ੀਆਂ ਘਣੀ, ਧਿਆਏ ਮੁਖ ਨਾ ਮੋੜੇ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਨਾਨਕ ਮਨ ਤਨ ਚਾਉ ਇਹੋ, ਨਿਤ ਪ੍ਰਭ ਕੋ ਲੋੜੇ। ਸੁਧ ਕੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।